ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਾਂਗਰਸ ਪਾਰਟੀ ਦੇ ਜ਼ਿਲ੍ਹਾ O B C ਮੈਂਬਰਾਂ ਦੀ ਇੱਕ ਮੀਟਿੰਗ ਸਰਹੰਦ ਵਿਖੇ ਹੋਈ, ਜਿਸ ਦੇ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਗੱਲਬਾਤ ਕਰਦੇ ਹੋਏ ਕਾਂਗਰਸ ਪਾਰਟੀ ਦੇ O B C ਦੇ ਜ਼ਿਲ੍ਹਾ ਚੇਅਰਮੈਨ ਗੁਲਸ਼ਨ ਰਾਏ ਬੇਬੀ ਨੇ ਕਿਹਾ ਹੈ ਕਿ ਅੱਜ ਦੀ ਮੀਟਿੰਗ ਦਾ ਮੁੱਖ ਮਕਸਦ B C ਨੂੰ ਰਿਜ਼ਰਵੇਸ਼ਨ ਦੇਣ ਬਾਰੇ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਤ ਮੰਤਰੀ ਵੱਲੋਂ ਹਰਪਾਲ ਸਿੰਘ ਚੀਮਾ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਰਿਜ਼ਰਵੇਸ਼ਨ ਦੇਣ ਜਾ ਰਹੇ ਹਾਂ, ਪਰ ਉਸ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਪਹਿਲਾਂ ਹੀ ਸੰਵਿਧਾਨ ਵਿੱਚ ਲਿਖਿਆ ਗਿਆ ਹੈ ਕਿ ਐਸਸੀ ਨੂੰ ਪੱਚੀ ਪ੍ਰਤੀਸ਼ਤ ਤੇ ਬੀਸੀ ਨੂੰ ਬਾਰਾਂ ਪ੍ਰਤੀਸ਼ਤ ਰਿਜ਼ਰਵੇਸ਼ਨ ਦਿੱਤੀ ਜਾਵੇ, ਜੋ ਕਿ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਵੱਲੋਂ ਦਿੱਤਾ ਗਿਆ ਸੀ।
O B C district Fatehgarh Sahib ਦੇ ਮੈਂਬਰ ਸਾਹਿਬਾਨ ਦੀ ਮੀਟਿੰਗ ਰੱਖੀ ਗਈ ਹੈ, ਜਿਸ ਦਾ ਮੁੱਖ ਉਦੇਸ਼ ਸਭ ਤੋਂ ਪਹਿਲਾਂ ਤਾਂ ਜੋ ਪਹਿਲਗਾਮ ਦੇ ਵਿੱਚ ਇੱਕ ਵੱਡੀ ਤਰਾਸਦੀ ਵਾਪਰੀ ਹੈ, ਉਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਕਿ ਅਜਿਹੀ ਘਟਨਾ ਅੱਗੇ ਤੋਂ ਨਹੀਂ ਵਾਪਰਨੀ ਚਾਹੀਦੀ, ਕਿਉਂਕਿ ਸਾਡਾ ਦੇਸ਼ ਜਿਹੜਾ ਹੈ ਉਹ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ। ਜਿਹੜੇ ਬਾਹਰਲੇ ਐਲੀਮੈਂਟਸ ਨੇ ਆ ਕੇ ਉਰੇ ਮਿਸਹੈਪਨਿੰਗਸ ਕਰੀਆਂ, ਉਹ ਜਿਸ ਦੇ ਸਬੰਧ ਦੇ ਵਿੱਚ ਅਸੀਂ ਸ਼ਹਿਰ ਦੇ ਵਿੱਚ ਵੀ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ ਮਿਲ ਕੇ ਇੱਕ ਰੋਸ ਪ੍ਰਦਰਸ਼ਨ ਕੱਢਿਆ ਸੀ। ਤੇ ਦੂਜਾ ਜਿਹੜਾ ਸਾਡਾ ਅੱਜ ਦਾ ਅਹਿਮ ਫੈਸਲਾ ਹੈ, ਅਹਿਮ ਮੀਟਿੰਗ ਰੱਖੀ ਗਈ ਹੈ, ਇਸ ਦਾ ਮੁੱਖ ਉਦੇਸ਼ O B C ਦੀ ਰਿਜ਼ਰਵੇਸ਼ਨ ਦੇ ਰਿਗਾਰਡਿੰਗ ਹੈ। ਪਿਛਲੇ ਦਿਨੀ ਹਰਪਾਲ ਸਿੰਘ ਚੀਮਾ, ਜੋ ਮੰਤਰੀ ਆਮ ਆਦਮੀ ਪਾਰਟੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਰਿਜ਼ਰਵੇਸ਼ਨ ਦੇਣ ਜਾ ਰਹੇ ਹਾਂ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਜਦੋਂ ਸੰਵਿਧਾਨ ਦੀ ਰਚਨਾ ਕੀਤੀ ਸੀ ਉੱਨੀ ਸੌ ਪੰਜਾਹ ਦੇ ਵਿੱਚ, ਜਿਹੜਾ ਇੰਪਲੀਮੈਂਟ ਹੋਇਆ ਹੈ, ਉਸ ਦੇ ਵਿੱਚ ਸੋਲਾਂ ਨੰਬਰ ਪਹਿਰੇ ਦੇ ਚਾਰ ਨੰਬਰ ਪਾਰਟ ਦੇ ਉੱਤੇ ਰਿਜ਼ਰਵੇਸ਼ਨ ਦਾ ਡਿਟੇਲ ਇਨਫੋਰਮੇਸ਼ਨਸ ਦਿੱਤੀਆਂ ਹੋਈਆਂ ਨੇ, ਜਿਸ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ ਕਿ ਪੱਚੀ ਪਰਸੈਂਟ ਰਿਜ਼ਰਵੇਸ਼ਨ ਐਸਸੀ ਕੈਡਰ ਦੀ ਤੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ O B C cadre ਦੀ ਦਿੱਤੀ ਜਾਣੀ ਚਾਹੀਦੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਹਨਾਂ ਨੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੀਆਂ ਤੇ ਭਗਤ ਸਿੰਘ ਜੀ ਦੀਆਂ ਫੋਟੋਆਂ ਲਾ ਕੇ ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਆਪਣੇ ਦਫ਼ਤਰਾਂ ਦੇ ਵਿੱਚ, ਪਰ ਮੈਂ ਉਹਨਾਂ ਨੂੰ ਯਾਦ ਦਿਲਾਉਣਾ ਚਾਹੁੰਦਾ ਕਿ ਕਾਂਗਰਸ ਦੀ ਸਰਕਾਰ ਨੇ ਦੋ ਹਜ਼ਾਰ ਛੇ ਦੇ ਵਿੱਚ ਇਸ ਨੂੰ ਲਾਗੂ ਕੀਤਾ, ਆਪਣੀ ਗਵਰਨਮੈਂਟ ਦੇ ਵਿੱਚ ਲਾਗੂ ਕਰਨ ਦੇ ਲਈ ਮੀਟਿੰਗ ਦੇ ਵਿੱਚ ਪਾਸ ਕੀਤਾ, ਉਹਦੇ ਤੇ ਵਿਚਾਰ ਕੀਤਾ ਕਿ ਐਸਸੀ ਤੇ ਬੀਸੀ ਨੂੰ ਜਿਹੜਾ ਉਹਨਾਂ ਬਣਦਾ ਹੱਕ ਹੈ, ਉਹ ਦਿੱਤਾ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ ਦਸ ਸਾਲ ਅਕਾਲੀ ਬੀਜੇਪੀ ਦੀ ਗਵਰਨਮੈਂਟ ਰਹੀ, ਕੋਈ ਐਕਸ਼ਨ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਫੇਰ ਕਾਂਗਰਸ ਸਰਕਾਰ ਬਣੀ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ, ਤਾਂ ਨੌ ਬਾਰਾਂ ਦੋ ਹਜ਼ਾਰ ਇੱਕੀ ਨੂੰ ਉਹਨਾਂ ਨੇ ਇਹ ਐਕਟ ਨੂੰ ਇੰਪਲੀਮੈਂਟ ਕਰ ਦਿੱਤਾ। ਕਿਹੜੇ ਬੇਸ ਦੇ ਉੱਤੇ ਹਰਪਾਲ ਸਿੰਘ ਚੀਮਾ ਇਹ ਕਹਿ ਰਿਹਾ ਹੈ ਕਿ ਇਹ ਐਕਟ ਅਸੀਂ ਇੰਪਲੀਮੈਂਟ ਕਰਨ ਜਾ ਰਹੇ ਹਾਂ? ਕਿਉਂਕਿ ਇਸ ਐਕਟ ਦੇ ਵਿੱਚ ਜਿੰਨੀਆਂ ਵੀ ਗਵਰਨਮੈਂਟਸ ਰਿਕਰੂਟਮੈਂਟਸ ਹੁੰਦੀਆਂ ਨੇ, ਚਾਹੇ ਉਹ ਕੰਟਰੈਕਟ ਬੇਸ ਤੇ ਹੈ, ਚਾਹੇ ਐਡ ਹੌਕ ਬੇਸ ਤੇ ਹੈ, ਚਾਹੇ ਪੱਕੇ ਬੇਸ ਤੇ ਹੈ, ਤੇ ਉਹ ਸਾਰੀਆਂ ਇਹਦੇ ਵਿੱਚ ਲਿੱਤੀਆਂ ਜਾਂਦੀਆਂ ਨੇ। ਸੋ ਮੈਂ ਇਹਨਾਂ ਦੀ ਕੜੀ ਨਿਖਿੰਦਾ ਕਰਦਾ, ਕਿਉਂਕਿ ਇਹ ਐਕਟ ਕਾਂਗਰਸ ਪਾਰਟੀ ਦੀ ਦੇਣ ਹੈ।
ਫਤਿਹਗੜ੍ਹ ਚੂੜੀਆਂ ਨਜ਼ਦੀਕ ਪਿੰਡ ਖਹਿਰਾ 'ਚ ਪਚਵੰਜਾ ਏਕੜ ਕਣਕ ਅਤੇ ਨਾੜ ਸੜ ਕੇ ਸੁਆਹ ਹੋ ਗਈ ਤੇ ਜਾਣ ਦੀ ਦੁਖਦਾਈ ਖਬਰ ਵੀ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਪਿੰਡ ਖਹਿਰਾ ਕਲਾਂ 'ਚ ਕੰਬਾਈਨ ਕਿਸਾਨ ਦੀ ਕਣਕ ਵੱਢ ਰਹੀ ਸੀ ਕਿ ਅਚਾਨਕ ਅੱਗ ਦੀ ਚੰਗਿਆੜੀ ਨਿਕਲਣ ਕਾਰਨ ਖੜੀ ਕਣਕ ਨੂੰ ਅੱਗ ਲੱਗ ਗਈ, ਜਿਸ ਨਾਲ ਦੇਖਦੇ ਹੀ ਦੇਖਦੇ ਅੱਗ ਦੇ ਭਾਂਬੜ ਨਿਕਲਣੇ ਸ਼ੁਰੂ ਹੋ ਗਏ ਤੇ ਅੱਗ ਦੂਰ-ਦੂਰ ਤੱਕ ਫੈਲ ਗਈ। ਤੇ ਅੱਗ ਲੱਗੀ ਦੇਖ ਕੇ ਪਿੰਡ ਖਹਿਰਾ ਵਾਸੀ ਇਕੱਠੇ ਹੋ ਕੇ ਅੱਗ ਬੁਝਾਉਣ ਲਈ ਟੁੱਟ ਕੇ ਪੈ ਗਏ ਤੇ ਪਿੰਡ ਵਾਸੀਆਂ ਤੋਂ ਇਲਾਵਾ ਬਾਬਾ ਬੁੱਢਾ ਚੌਥ ਕਮੇਟੀ ਵੱਲੋਂ ਬਣਾਏ ਗਏ ਪਾਣੀ ਵਾਲੇ ਟੈਂਕਰ ਨੇ ਵੀ ਅੱਗ ਨੂੰ ਬੁਝਾਉਣ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ। ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਕੋਟ ਮੌਲਵੀ ਅਤੇ ਹਰਦੋਵਾਲ 'ਚ ਸੱਠ ਏਕੜ ਦੇ ਕਰੀਬ ਕਣਕ ਅਤੇ ਖੜਾ ਨਾੜ ਅੱਗ ਨਾਲ ਸੜ ਕੇ ਸੁਆਹ ਹੋ ਗਿਆ, ਜਿਸ ਨਾਲ ਕਿਸਾਨਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਕਿਸਾਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਅਚਾਨਕ ਕਿਸੇ ਪਾਸੇ ਤੋਂ ਅੱਗ ਆਈ ਤੇ ਦੇਖਦੇ ਹੀ ਦੇਖਦੇ ਅੱਗ ਭਿਆਨਕ ਰੂਪ ਧਾਰਨ ਕਰ ਗਈ ਅਤੇ ਇਲਾਕੇ ਭਰ ਦੇ ਲੋਕਾਂ ਵੱਲੋਂ ਟਰੈਕਟਰਾਂ ਨਾਲ ਵਾਹ ਕੇ ਅਤੇ ਪਾਣੀ ਨਾਲ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ ਗਿਆ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ।
ਇਹ ਕਿਹੜਾ ਪਿੰਡ ਹੈ?
ਪਿੰਡ ਕੋਟ ਮੌਲਵੀ, ਜ਼ਿਲ੍ਹਾ ਗੁਰਦਾਸਪੁਰ ਦਾ, ਡੇਰਾ ਬਾਬਾ ਨਾਨਕ ਹਲਕਾ।
ਅੱਛਾ, ਆ ਜਿਹੜੀ ਤੁਹਾਡੇ ਪਿੰਡ ਅੱਜ ਅੱਗ ਲੱਗੀ, ਕਿਸ ਤਰ੍ਹਾਂ ਲੱਗੀ?
ਅੱਗ ਦਾ ਪਤਾ ਨਹੀਂ ਲੱਗਾ, ਕੁਦਰਤੀ ਪਿੱਛੋਂ ਅੱਗ ਆਈ, ਕਿਤੇ ਪਤਾ ਹੀ ਨਹੀਂ ਲੱਗਾ ਅੱਗ ਦਾ। ਸਾਰੀ ਦੁਨੀਆ ਹੀ ਦੋ ਤਿੰਨਾਂ ਪਿੰਡਾਂ ਦੇ ਲੋਕਾਂ ਨੇ ਆਣ ਕੇ ਬੁਝਾਇਆ ਤੇ ਕੁਝ ਕਣਕਾਂ ਵਿੱਚ ਸੜ ਚੁੱਕੀਆਂ ਨੇ, ਕੋਈ ਨਾੜ ਲੋਕਾਂ ਦੇ ਸੜ ਗਏ ਆ। ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ, ਪਰ ਦੁਨੀਆ ਦਾ ਧੰਨਵਾਦ ਆ, ਦੂਜੇ ਦੂੰ ਦੂੰ ਚੌਂ ਚੌਂ ਪਿੰਡਾਂ ਚੋਂ ਦੁਨੀਆ ਆ ਗਈ ਹੈ ਹਜ਼ਾਰਾਂ ਨਾਲ ਹੀ ਇੱਥੇ ਤੇ ਅੱਗ ਤੇ ਕਾਬੂ ਪਾਇਆ। ਕਿਸੇ ਨੇ ਰੀਪਰ ਪਾਏ ਵੀ ਟਰੈਕਟਰ ਲੈ ਕੇ ਆ ਗਿਆ, ਕਿਸੇ ਨੇ ਕੋਈ ਹੱਦ ਬੰਨਾ ਰਿਹਾ ਹੀ ਨਹੀਂ। ਘੱਟ ਤੋਂ ਘੱਟ ਪੰਜਾਹ ਟਰੈਕਟਰ ਹੀ ਪੈਲੀ ਵਾਹੁਣ ਵਾਲੇ ਲੱਗੇ ਹੋਣੇ ਨੇ।
ਅੱਛਾ, ਕਿੰਨੀ ਕੁ ਕਿ- ਕਿੱਲੇ ਜ਼ਮੀਨ ਸੜ ਗਈ ਹੈਗੀ?
ਜ਼ਮੀਨ ਸੜੀ ਦਾ ਕੋਈ ਅੰਦਾਜ਼ਾ ਨਹੀਂ ਹੈਗਾ, ਪਰ ਕਣਕ ਵੀ ਵਾਹਵਾ ਸੜ ਚੁੱਕੀ ਹੈ, ਨਾੜ ਵੀ ਵਾਹਵਾ ਸੜਿਆ, ਪਰ ਅੰਦਾਜ਼ਾ ਨਹੀਂ ਹੈਗਾ। ਵੇਖਿਆ ਜਾਏਗਾ, ਪੁੱਛਿਆ ਜਾਏਗਾ ਪਿੰਡ 'ਚ ਵੀ ਕਿਹਦੀ ਕਿਹਦੀ ਸੜੀ ਹੈ, ਪਰ ਜ਼ਿਆਦਾ ਸੜ ਚੁੱਕੀ ਹੈ ਕਣਕ। ਦਿਖਣ ਡਈ ਕਣਕ ਸਾਹਮਣੇ, ਤੁਸੀਂ ਵੇਖੋ ਕੈਮਰਾ ਮਾਰ ਕੇ ਸਾਹਮਣੇ ਦਿਖਣ ਡਈ ਕਾਫੀ ਕਣਕ ਸੜੀ।
ਦੂਰ ਦੂਰ ਤੱਕ ਵੇਖੋ, ਸਵਾਹ ਹੀ ਸਵਾਹ।
ਹਾਂਜੀ, ਕੀ ਨਾਮ ਭਾਜੀ ਤੁਹਾਡਾ?
ਗੁਰਪਿੰਦਰ ਸਿੰਘ।
ਕਿਹੜਾ ਪਿੰਡ ਹੈ?
ਕੋਟ ਮੌਲਵੀ।
ਇਹ ਅੱਗ ਜਿਹੜੀ ਲੱਗੀ ਹੈ, ਕਿੱਦਾਂ ਲੱਗੀ ਹੈ?
ਇਹ ਅੱਗ ਯਾਰ ਉਹ ਪਿੱਛੋਂ ਹੀ ਡੇਰਿਆਂ ਜਿਹਾ ਲਵਾਈ ਹੈ।
ਅੱਛਾ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋਇਆ, ਤੁਹਾਡੇ ਸਾਹਮਣੇ ਹੀ ਵੇਖੋ, ਦੂਰ ਦੂਰ ਤੱਕ ਅਜੇ ਵੀ ਧੂੰਆਂ ਡਿਆ ਨਹੀਂ।
ਆਹ ਜਿਹੜੀ ਫਾਇਰ ਵਾਲੀ ਗੱਡੀ ਕਿੰਨੇ ਚਿਰਾਂ ਬਾਅਦ ਆਈ?
ਇਹਦੇ ਲਗਭਗ ਘੰਟਾ ਇੱਕ ਲੇਟ ਆਈ, ਉਹਨਾਂ ਚਿਰ ਨੂੰ ਸੁਆਹ ਹੋ ਗਿਆ ਸਾਰਾ ਕੁਝ।
ਅੱਛਾ, ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤੁਹਾਡੇ ਸਾਹਮਣੇ।
ਪੂਰੇ ਅਠਾਰਾਂ ਸਾਲ ਬਾਅਦ ਇੱਕ ਪਰਿਵਾਰ ਵਿੱਚ ਧੀ ਨੇ ਜਨਮ ਲਿਆ ਤਾਂ ਪਰਿਵਾਰ ਨੂੰ ਵਿਆਹ ਜਿੰਨਾ ਚਾਅ ਚੜ੍ਹ ਗਿਆ। ਹਸਪਤਾਲ ਚੋਂ ਛੁੱਟੀ ਮਿਲਦੇ ਹੀ ਗੱਡੀ ਸਜਾ ਕੇ ਧੀ ਨੂੰ ਘਰ ਲਿਆਂਦਾ ਗਿਆ ਤੇ ਘਰ ਵਿੱਚ ਵੀ ਖੁਸ਼ੀ ਦੇ ਪਲ ਵੇਖਣ ਵਾਲੇ ਸਨ। ਧੀ ਦੇ ਚਾਅ ਵਿੱਚ ਘਰ ਵਿੱਚ ਖੂਬਸੂਰਤ ਸਿਰਿਆ ਸਜਾਵਟ ਕੀਤੀ ਗਈ ਸੀ। ਪਰਿਵਾਰ ਦਾ ਕਹਿਣਾ ਹੈ ਕਿ ਅਠਾਰਾਂ ਸਾਲ ਬਾਅਦ ਧੀ ਹੋਈ ਹੈ ਤੇ ਪਰਿਵਾਰ ਵਿੱਚ ਤਾਂ ਫਿਰ ਅਠਾਰਾਂ ਸਾਲ ਤੱਕ ਇਹ ਪਲ ਵੀ ਯਾਦ ਰਹਿਣੇ ਚਾਹੀਦੇ ਹਨ।
ਮਤਲਬ ਕਿ ਬੇਟੇ ਤੇ ਕਾਫੀ ਸਾਡੇ ਘਰੇ ਹੈਗੇ ਆ, ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਭਰਿਆ ਹੋਇਆ, ਬੇਟੀ ਦੀ ਬਸ ਮੀਨਸ ਕਮੀ ਸੀ।
ਕਿਉਂਕਿ
ਉਹ ਬਿਲਕੁਲ ਹਾਂਜੀ, ਚਾਅ ਬਹੁਤ ਚਾਅ, ਮਤਲਬ ਸਾਰੀਆਂ ਬੇਟੀਆਂ ਵੱਡੀਆਂ ਸੀ, ਮਤਲਬ ਹਸਬੈਂਡ ਦੇ ਚਾਰ ਸਿਸਟਰ ਨੇ, ਵੱਡੇ ਭਾਜੀ ਜੇਠ ਜੀ ਉਹਨਾਂ ਦੇ ਦੋ ਬੇਟੀਆਂ ਨੇ, ਉਹ ਵੱਡੀਆਂ ਨੇ, ਇੱਕ ਵਿਆਹੇ ਗਏ ਨੇ, ਇੱਕ ਅਨਮੈਰਿਡ ਨੇ, ਉਹ ਅਠਾਰਾਂ ਸਾਲ ਦੇ ਹੋਏ ਨੇ। ਉਸ ਤੋਂ ਬਾਅਦ ਬੇਟੇ ਹੀ ਆਉਂਦੇ ਸੀ ਸਾਡੇ ਘਰੇ, ਬੇਟੀ ਨਹੀਂ ਸੀ ਆਈ। ਆਹ ਮਤਲਬ ਕਿ ਹੁਣ ਇਹ ਅਠਾਰਾਂ ਸਾਲ ਦਾ ਸਬੱਬ ਬਣਿਆ ਕਿ ਹੁਣ ਬੇਟੀ ਹੋਈ ਆ। ਕੁਝ ਲੋਕ ਕਹਿੰਦੇ ਵੀ ਹੋਣਗੇ ਕਿ ਸ਼ਾਇਦ ਉੱਤੋਂ ਉੱਤੋਂ ਕਹਿੰਦੇ ਨੇ, ਅੱਜ ਇਸੇ ਕਰਕੇ ਸਭ ਕੀਤਾ ਹੋਇਆ ਕਿ ਉਹਨਾਂ ਨੂੰ ਲੱਗੇ ਕਿ ਨਹੀਂ, ਮੈਂ ਉੱਤੋਂ ਉੱਤੋਂ ਨਹੀਂ ਸੀ ਕਿਹਾ, ਮੈਨੂੰ ਸੱਚੀ ਬੇਟੀ ਚਾਹੀਦੀ ਸੀ। ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ, ਕਿਉਂਕਿ ਥੋੜ੍ਹਾ ਜਿਹਾ ਮੇਰੀ ਫੈਮਿਲੀ ਬੈਕਗਰਾਊਂਡ ਥੋੜ੍ਹਾ ਜਿਹਾ ਪ੍ਰੋਬਲਮ ਹੋਣ ਦੇ ਕਰਕੇ ਮੇਰੇ ਕੋਲ ਸੁਪਨੇ ਜਿਹੜੇ ਅਧੂਰੇ ਰਹਿ ਗਏ ਸੀ। ਮੈਂ ਚਾਹੁੰਦੀ ਸੀ ਕਿ ਮੇਰੀ ਬੇਟੀ ਆਵੇ ਅਤੇ ਉਹ ਮੇਰੇ ਸੁਪਨੇ ਜਿਹੜੇ ਦੁਬਾਰਾ ਪੂਰੇ ਕਰੇ, ਅਤੇ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ ਹੱਥੀਂ ਪੂਰੇ ਕਰਾਂ।
ਬੇਟੀ ਦਾ ਨਾਮ ਕੀ ਸੋਚਿਆ?
ਬੇਟੀ ਦਾ ਨਾਮ ਰਬਾਬ ਕੌਰ।
ਇਹ ਇੱਕ ਬੜਾ ਇਹ ਇਹਦੀ ਇਹ ਇਹ ਕਿਵੇਂ ਇਹ ਮਨ 'ਚ ਖਿਆਲ ਆਇਆ ਕਿ ਰਬਾਬ?
ਉਸੇ ਬਸ ਇੱਦਾਂ ਮਤਲਬ ਕਿ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ, ਰੱਬ ਦਾ ਨਾਮ ਲਈਏ ਅਤੇ ਫਿਰ ਹੀ ਰੱਬ ਸੁਣਦਾ ਕਬੂਲ ਕਰਦਾ। ਇਹਦਾ ਨਾਮ ਦਾ ਹੀ ਮਤਲਬ ਕਿ ਗੁਰੂ ਦਾ ਗਾਇਨ ਕਰਨਾ, ਰੱਬ ਨੂੰ ਯਾਦ ਕਰਨਾ, ਉਹਨੂੰ ਯਾਦ ਕਰਕੇ ਰੱਬ ਨੂੰ ਤੇ ਫਿਰ ਇਹਨੂੰ ਪਾਇਆ। ਇਹ ਅਰਦਾਸ ਸੀ ਮੇਰੀ, ਮਤਲਬ ਕਿ ਰੱਬ ਦੇ ਘਰ ਕੀਤੀ ਮੰਨਤ ਜਿਹੜੀ ਉਹ ਪੂਰੀ ਹੋਈ ਆ।
ਜਿੱਦਣ ਤੁਸੀਂ ਵਿਆਹੇ ਆਏ ਹੋਗੇ ਉਦੋਂ ਸੱਜੀ ਹੋਊਗੀ ਤਾਂ ਯਾਰ ਤੁਹਾਡੀ ਧੀ ਅੱਜ ਕਰ ਚੱਲੀ ਆ।
ਹਾਂਜੀ ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਮੇਰਾ welcome ਕੀਤਾ ਗਿਆ ਸੀ ਸਹੁਰੇ ਪਰਿਵਾਰ ਵਿੱਚ, ਉਵੇਂ ਹੁਣ ਇਹਦਾ ਅੱਜ welcome ਕੀਤਾ ਜਾ ਰਿਹਾ। ਘਰ ਦੇ ਬਹੁਤ ਜ਼ਿਆਦਾ ਖੁਸ਼ ਨੇ, ਮਤਲਬ ਜਿਵੇਂ ਮੇਰੀ ਜਠਾਣੀ ਜੀ, ਕਿਉਂਕਿ ਸੱਸ ਮੰਮ ਹੈ ਨਹੀਂ ਨੇ, ਅਤੇ ਬਾਕੀ ਜਠਾਣੀ ਜਿਹੜੇ ਉਹ ਪੂਰਾ ਮਤਲਬ ਕਿ ਸੱਸ ਵਾਂਗੂ ਡੇ ਨੇ, ਉੱਥੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ, ਸਾਰੇ ਘਰ ਨੂੰ ਸਜਾਇਆ ਹੋਇਆ ਨੋਰਮਲ ਤਰੀਕੇ ਨਾਲ ਜਿੱਦਾਂ ਮਤਲਬ ਕਰ ਸਕਦੇ ਆ। ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ।
ਕਹਿੰਦੇ ਹਸਪੀਟਲ 'ਚ ਵੀ ਥੋੜਾ ਟਾਈਮ ਔਖਾ ਲੰਘਿਆ।
ਬਹੁਤ ਜੀ ਬਹੁਤ, ਉਹ ਤਾਂ ਕਹਿ ਸਕਦੇ ਹਾਂ ਕਿ ਮੌਤ ਨਾਲੋਂ ਬੱਤਰ ਟਾਈਮ ਸੀ ਜਿਹੜਾ ਨਿਕਲਿਆ ਵਾ, ਅਤੇ ਇੱਕ ਇੱਕ ਪਲ ਬੜਾ ਔਖਾ ਸੀ ਜਦੋਂ ਮੈਂ ਮਤਲਬ ਗਈ ਸੀ। ਮੈਂ ਦੱਸ ਨਹੀਂ ਸਕਦੀ, ਕਿਉਂਕਿ ਮੈਂ ਮੌਤ ਦੇ ਮੂੰਹ 'ਚ ਜਾ ਕੇ ਜਨਮ ਦਿੱਤਾ ਸੀ।
ਇੰਨੇ ਹਾਲਾਤ ਬੁਰੇ ਸੀ ਕਿ ਜਿਸ ਟਾਈਮ 'ਤੇ ਮਤਲਬ ਡਿਲੀਵਰੀ ਹੋਈ ਸੀ, ਬਹੁਤ ਔਖਾ ਸੀ। ਮੈਨੂੰ ਲੱਗਾ ਕਿ ਸ਼ਾਇਦ ਹੁਣ ਮੈਂ ਇਸ ਕਮਰੇ 'ਚੋਂ ਬਾਹਰ ਨਹੀਂ ਜਾ ਸਕਦੀ ਹੈਗੀ, ਪਰ ਸ਼ਾਇਦ ਇਹ ਹੋਈ ਅਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਦੁਬਾਰਾ ਜਨਮ ਮਿਲਿਆ ਵਾ। ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਤਲਬ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਵਾਂਗੀ, ਆਪਣੇ ਬੇਟੇ ਨੂੰ, ਆਪਣੇ ਹਸਬੈਂਡ ਨੂੰ ਜਾਂ ਆਪਣੀ ਫੈਮਿਲੀ ਨੂੰ ਮਿਲ ਪਾਵਾਂਗੀ। ਇੰਨਾ ਜ਼ਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਦੱਸ ਨਹੀਂ ਸਕਦੀ। ਮੇਰੇ ਸਾਹ ਉਖੜਦੇ ਪਏ ਸੀ। ਮੈਂ ਸੋਚਿਆ ਵੀ ਨਹੀਂ ਸੀ ਕਿ ਮੈਂ ਬਾਹਰ ਜਾਊਂਗੀ, ਪਰ ਜਦੋਂ ਫਿਰ ਮੈਂ ਬਾਹਰ ਆਈ ਤਾਂ ਮੈਨੂੰ ਮੈਂ ਕਿਹਾ ਕਿ ਇਹਨੇ ਮੈਨੂੰ ਜ਼ਿੰਦਗੀ ਦਿੱਤੀ ਆ ਅਤੇ ਮੈਂ ਇਹਨੂੰ ਇਹੋ ਜਿਹੀ ਜ਼ਿੰਦਗੀ ਦਊਂਗੀ ਕਿ ਮਤਲਬ ਫੁੱਲਾਂ ਨਾਲੋਂ ਵੀ ਮਤਲਬ ਪਾਪਾ ਜੀ ਨੇ ਬਹੁਤ ਰੀਝ ਨਾਲ ਕੀਤੀ ਆ। ਅਤੇ ਮੇਰੇ ਹਸਬੈਂਡ ਜਿਹੜੇ ਨਾ, ਮੈਂ ਅੱਜ ਪੂਰੀ ਦੁਨੀਆ ਸਾਹਮਣੇ ਕਹੂੰਗੀ ਕਿ ਮੈਂ ਸ਼ਾਇਦ ਪਿਛਲੇ ਸੱਤ ਜਨਮਾਂ ਤੋਂ ਮੋਤੀ ਦਾਨ ਕੀਤੇ ਹੋਣਗੇ, ਪਿਛਲੇ ਸੱਤ ਜਨਮਾਂ ਤੋਂ ਮੋਤੀ ਦਾਨ ਕੀਤੇ। ਜਿਵੇਂ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ, ਕਿ ਮਤਲਬ ਕਿ ਧੀ ਨੂੰ ਲਾਡਾਂ ਨਾਲ ਪਾਲਦਾ ਜਾਂ ਲਾਡਾਂ ਨਾਲ, ਬਸ ਉਵੇਂ ਮੈਨੂੰ ਮੇਰੇ ਹਸਬੈਂਡ ਪਿਆਰ ਕਰਦੇ, ਓਨੇ ਲਾਡ, ਓਨੇ ਮਤਲਬ ਬਹੁਤ ਰੀਝਾਂ ਨਾਲ ਮੈਨੂੰ ਰੱਖਦੇ ਨੇ। ਅਤੇ ਕੋਈ ਕਦੀ ਉਹਨਾਂ ਨੇ ਕਿਸੇ ਚੀਜ਼ ਤੋਂ ਜਾਂ ਰੰਗ ਤੋਂ ਕਿਸੇ ਚੀਜ਼ ਤੋਂ ਮੈਂ ਕਦੀ ਕਮੈਂਟ ਨਹੀਂ ਕੀਤਾ, ਮਤਲਬ ਬਹੁਤ ਪਿਆਰ ਕਰਦੇ ਨੇ।
ਨਹੀਂ, ਸਾਡੀ ਦੋਨਾਂ ਦੀ ਅਰਦਾਸ ਸੀ, ਇਹਨੇ ਤੇ ਵਰਤ ਵੀ ਰੱਖੇ ਸੀ ਮਾਤਾ ਦੇ।
ਕੱਲੀ ਮਾਂ ਦੀ ਅਰਦਾਸ ਸੀ? ਅੱਛਾ, ਕਿ ਧੀ ਹੋਵੇ।
ਹਾਂਜੀ, ਮਾਤਾ ਰਾਣੀ ਦੇ ਇਹਨਾਂ ਦੇ ਵਰਤ ਵੀ ਰੱਖੇ ਵੀ ਧੀ ਹੋਵੇ ਸਾਡੇ ਘਰੇ। ਹਾਂਜੀ।
ਤੇ ਔਖਾ ਵੇਲਾ ਵੀ ਕੱਟਿਆ।
ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਕੱਟਿਆ ਤੇ ਉੱਥੇ ਵੀ ਕੱਟਿਆ, ਬਾਬਾ ਦੀਪ ਸਿੰਘ ਸੀ ਤੇ ਹੁਣ ਇੱਥੇ। ਹਾਂਜੀ, ਬਹੁਤ ਵਧੀਆ ਤਿਆਰੀ ਕੀਤੀ ਜੀ।
ਇੱਥੋਂ ਵੀ ਮੈਂ ਵੇਖਣ ਦੇ ਗੱਡੀ ਪੂਰੀ ਸਜਾਈ ਹੈ। ਇਹ ਡੋਲੀ ਵਾਲੀ ਗੱਡੀ ਜਿੱਦਾਂ ਆਈ ਸੀ, ਉੱਦਾਂ ਦੀ ਗੱਡੀ ਸਜਾਈ ਹੈ ਧੀ ਵਾਸਤੇ ਵੀ।
ਹਾਂਜੀ ਹਾਂਜੀ। ਹਾਂਜੀ, ਜਾਂ ਵਿਆਹ ਵੇਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਗੁੜੀਆ ਵਾਲੀ। ਇਹ ਤਾਂ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਵੀ ਜਿੱਦਾਂ ਲੋਕ ਅੱਜ ਕੱਲ੍ਹ ਕੁੱਖ 'ਚ ਮਾਰਦੇ ਆ, ਕੁੱਖ 'ਚ ਨਹੀਂ ਧੀਆਂ ਮਾਰਨੀਆਂ ਚਾਹੀਦੀਆਂ। ਇਹ ਤਾਂ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ ਇੱਕ।
ਸ਼੍ਰੀਨਗਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਅਟੈਕ ਨੇ ਪੂਰੀ ਦੁਨੀਆ ਵਿੱਚ ਹਿਲਾ ਕੇ ਰੱਖ ਦਿੱਤਾ ਹੈ ਤੇ ਚਾਰੇ ਪਾਸੇ ਨਿੰਦਿਆ ਹੋ ਰਹੀ ਹੈ। ਹਾਲਾਂਕਿ ਪਾਕਿਸਤਾਨ ਇਸ ਤੋਂ ਪੱਲਾ ਝਾੜਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸ ਦੇ ਬਾਵਜੂਦ ਭਾਰਤੀਆਂ ਦਾ ਗੁੱਸਾ ਠੰਡਾ ਨਹੀਂ ਹੋ ਰਿਹਾ। ਜਲੰਧਰ ਵਿੱਚ ਟੈਕਸੀ ਯੂਨੀਅਨ ਵੱਲੋਂ ਅੱਤਵਾਦ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਬਦਲਾ ਲੈਣ।
ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੋਇਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਔਰ ਤੁਹਾਡੀ ਟੈਕਸੀ ਯੂਨੀਅਨ ਨੇ ਜਿਹੜਾ ਅੱਜ ਵਿਰੋਧ ਕੀਤਾ ਜਾ ਰਿਹਾ, ਉਹਦੇ ਬਾਰੇ ਦੱਸ ਦਿਓ।
ਬਹੁਤ ਨਿੰਦਣਯੋਗ ਘਟਨਾ ਆ ਜੀ। ਨਿਹੱਥੇ ਬੰਦੇ ਉਹਨਾਂ ਨੇ ਘੱਟ ਘੱਟੋ ਘੱਟ ਸੱਠ ਸੱਤਰ ਬੰਦੇ ਮਾਰਤੇ ਸਾਡਾ ਟੂਰਿਸਟ। ਇਹ ਨਿੰਦਣਯੋਗ ਗੱਲ ਆ। ਇਹ ਤੇ ਪਾਕਿਸਤਾਨ ਦੀ ਇਹ ਹਰਕਤ ਆ। ਇਹ ਸਾਡੇ ਸਰਕਾਰ ਨੂੰ, ਮੋਦੀ ਸਰਕਾਰ ਨੂੰ ਚਾਹੀਦਾ ਆ, ਇਹ ਪਾਕਿਸਤਾਨ ਤੇ ਰਾਤੋਂ ਰਾਤ ਅਟੈਕ ਹੋ ਜਾਣਾ ਚਾਹੀਦਾ। ਜੇ ਸਾਡੇ ਸੱਠ ਸੱਤਰ ਮਾਰਿਆ, ਘੱਟੋ ਘੱਟ ਸੱਤਰ ਹਜ਼ਾਰ ਉਹਨਾਂ ਦਾ ਬੰਦਾ ਮਰਨਾ ਚਾਹੀਦਾ ਆ, ਜਿਨ੍ਹਾਂ ਦੇ ਘਰ ਉੱਜੜ ਗਏ ਆ। ਬਹੁਤ ਸਾਡਾ ਇੰਨਾ ਟੂਰਿਸਟ ਸੀਗਾ, ਅਮਰਨਾਥ ਦੀ ਇੰਨੀ ਯਾਤਰਾ ਬੁੱਕ ਸੀ, ਸਾਰੇ ਲੋਕਾਂ ਨੇ ਕੈਂਸਲ ਕਰਾਤੀ ਆ।
ਸਰ, ਕਿਵੇਂ ਦੇਖਦੇ ਹੋ, ਆਏ ਦਿਨ ਮਾਹੌਲ ਖਰਾਬ ਹੋ ਰਿਹਾ? ਗੱਲ ਕਰੀਏ ਪੰਜਾਬ ਦੇ ਵਿੱਚ ਵੀ ਕਾਫੀ ਮਾਹੌਲ।
ਜੋ ਹਾਲਾਤ ਖਰਾਬ ਇੰਨੇ ਜ਼ਿਆਦਾ ਹੋ ਗਏ ਆ, ਘਰੋਂ ਨਿਕਲਣਾ ਔਖਾ ਹੋ ਜਾਣਾ ਸਾਡਾ, ਜੋ ਹਾਲਾਤ ਚੱਲਦੇ ਆ। ਅਸੀਂ ਤੇ ਦੋਨੇ ਸਰਕਾਰਾਂ ਨੂੰ, ਮਾਨ ਸਾਹਿਬ ਨੂੰ, ਪੀਐਮ ਸਾਹਿਬ ਨੂੰ ਕਹਿੰਦੇ ਆ ਕਿ ਜਿੰਨੀ ਸਖਤੀ ਹੋ ਸਕਦੀ ਉਨੀ ਕੀਤੀ ਜਾਵੇ, ਕਿਉਂਕਿ ਨਹੀਂ ਤਾਂ ਬਹੁਤ ਬ- ਯਾਨੀ ਕਿ ਬੁਰਾ ਹਾਲ ਹੋ ਜਾਣਾ ਆ।
ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦਾ ਨਤੀਜਾ ਅਨਾਉਂਸ ਹੋ ਚੁੱਕਾ ਹੈ ਤੇ ਇਸ ਬਾਰੇ ਜਲੰਧਰ ਦੀ ਬੇਟੀ ਅਰੂਸ਼ੀ ਸ਼ਰਮਾ ਨੇ ਇੱਕ ਸੌ ਚੁਰਾਸੀਵਾਂ ਰੈਂਕ ਹਾਸਲ ਕਰਕੇ ਜਲੰਧਰ ਹੀ ਨਹੀਂ ਬਲਕਿ ਪੰਜਾਬ ਦਾ ਨਾਮ ਰੌਸ਼ਨ ਕੀਤਾ। ਇਸ ਨਤੀਜੇ ਤੋਂ ਬਾਅਦ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ। ਦੂਜੇ ਪਾਸੇ ਆਸ ਪੜੋਸ ਦੇ ਰਿਸ਼ਤੇਦਾਰਾਂ ਦਾ ਵਧਾਈਆਂ ਦੇਣ ਦਾ ਵੀ ਤਾਂਤਾ ਲੱਗਿਆ ਹੈ ਤੇ ਅਰੂਸ਼ੀ ਨੇ ਕਿਹਾ ਹੈ ਕਿ ਉਹ ਰੋਜ਼ਾਨਾ ਅੱਠ ਤੋਂ ਦਸ ਘੰਟੇ ਪੜ੍ਹਾਈ ਕਰਦੀ ਸੀ ਤੇ ਸੋਸ਼ਲ ਮੀਡੀਆ ਤੋਂ ਉਹ ਦੂਰ ਰਹਿੰਦੀ ਸੀ।
Truly truly grateful for everything.
इस चीज़ का श्रेय किसको देना चाहेंगे, क्योंकि बहुत छोटी उम्र है और इस सबसे पहले इस तरह सोच के कैसे है कि यू पी एस सी की तरफ जाना है और कब से तैयारी कर रहे थे और पेरेंट्स का सपोर्ट, पीछे बैकग्राउंड में कुछ है, फैमिली को इस काइंड ऑफ या फिर इस तरफ जाना कैसे हुआ?
तो मेरे घर में तो कोई ऑफिसर नहीं है, मेरे पापा चार्टर्ड अकाउंटेंट हैं, मेरे मम्मा होम मैनेजर हैं।
जी।
तो आ, मैंने खुद ही सोचा था कि मुझे सर्विसेज में जाना है और टेंथ क्लास में सोचा था, तो उसके बाद से ही इस तरफ ही ज़्यादा फोकस रखा है। आ, सारी मोस्टली पढ़ाई तो कॉलेज के लास्ट में और उसके बाद ही की है, पर कंसिस्टेंटली आठ से दस घंटे और पेपर्स के अराउंड चौदह सोलह घंटे पढ़ी।
हम्म। हम्म।
तो आ, सबसे ज़्यादा क्रेडिट मैं अपने पेरेंट्स को देना चाहूँगी because उन्होंने बहुत ज़्यादा सैक्रिफाइस किए हैं throughout the journey and I think उनको ज़्यादा कॉन्ग्रेचुलेट करना चाहिए क्योंकि उन्होंने बहुत सपोर्ट किया थ्रू आउट the journey.
hmm.
बाकी मेरे फ्रेंड्स बहुत, uh, कुछ मेंटर्स, मेरी टीचर्स जिन्होंने बहुत ज़्यादा सपोर्ट किया और बहुत फेथ भी रखा कि मैं कर लूँगी, क्योंकि इस जर्नी ये जर्नी बहुत लोनली और टायरिंग भी हो जाती है, तो ऐसा लगता है कि शायद नहीं हो पाएगा, uh, तो क्योंकि बहुत कंपेटिटिव भी है, बट I think अगर खुद में विश्वास है and a lot of other people who put trust in you, तो कुछ भी कर सकते हो।
हम्म। जी। बहुत छोटी उम्र है और यूथ इस टाइम पे ये सोचना और जैसे I P बनने का फर्स्ट ऑफ ऑल मोटिव दिमाग में है क्या कि एज ए यूथ समाज के लिए क्या करना और किस क्या होना चाहिए?
I think अकेला तो कोई कुछ नहीं कर सकता, बट अगर तुम हर तरफ से टीम एफर्ट देखो और हर तरफ से, be it in the government be it in the government, be it through the N G Os, be it through the private sector, and I think citizens specially, because हम एक डेमोक्रेसी हैं, तो mostly citizens can do a lot.
ji. ji. hmm. हम्म। हम्म।
तो मुझे कुछ एरियाज जैसे women empowerment, drug issues and suicide prevention की तरफ काफ़ी फोकस uh, मुझे लगता है। एंड स्पेशली मैं साइकोलॉजी स्टूडेंट हूँ, तो mental health is very close to my heart as an issue, तो I think इस एरियाज़ में बहुत काम हो सकता है।
ਜਲੰਧਰ ਦੇ ਭੰਗੋਲ ਭੋਗਪੁਰ ਵਿੱਚ ਸ਼ੂਗਰ ਮਿਲ ਦੇ ਅੰਦਰ ਸਰਕਾਰ ਨੇ ਸੀਐਨਜੀ ਪਲਾਂਟ ਲਗਾਉਣ ਦੀ ਪ੍ਰਵਾਨਗੀ ਦਿੱਤੀ ਹੈ, ਜਿਸ ਨੂੰ ਲੈ ਕੇ ਇਲਾਕਾ ਵਾਸੀ ਲੰਬੇ ਸਮੇਂ ਤੋਂ ਵਿਰੋਧ ਕਰ ਰਹੇ ਸਨ ਤੇ ਇਸ ਬਾਰੇ ਬੋਲਦਿਆਂ ਵਿਧਾਇਕ ਸੁਖਵਿੰਦਰ ਕੋਟਲੀ ਨੇ ਕਿਹਾ ਹੈ ਕਿ ਇਹ ਪਲਾਂਟ ਵਾਤਾਵਰਣ ਦੇ ਅਨੁਕੂਲ ਨਹੀਂ ਹੈ ਤੇ ਜੇਕਰ ਇਹ ਪਲਾਂਟ ਇੱਥੇ ਲੱਗਦਾ ਹੈ ਤਾਂ ਵਾਤਾਵਰਣ ਖਰਾਬ ਹੋ ਸਕਦਾ ਹੈ। ਜ਼ਿਕਰਯੋਗ ਹੈ ਕਿ ਮਾਮਲਾ ਹਾਈ ਕੋਰਟ ਵਿੱਚ ਵਿਚਾਰ ਅਧੀਨ ਹੈ ਤੇ ਕੋਟਲੀ ਨੇ ਕਿਹਾ ਕਿ ਜੇਕਰ ਇਸ ਪਲਾਂਟ ਨੂੰ ਨਾ ਰੋਕਿਆ ਗਿਆ ਤਾਂ ਉਹ ਧਰਨਾ ਪ੍ਰਦਰਸ਼ਨ ਤੇਜ਼ ਕਰ ਦੇਣਗੇ।
ਤੋ ਇਸ ਪਲਾਂਟ ਦੇ ਲੱਗਣ ਨੂੰ ਬੰਦ ਕਰਾਉਣ ਲਈ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਲਗਾਤਾਰ ਧਰਨੇ ਪ੍ਰਦਰਸ਼ਨ ਮੁਜ਼ਾਹਰੇ ਕਰ ਰਹੇ ਹਾਂ। ਔਰ ਮੈਂ ਜਦੋਂ ਵੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਇਆ, ਮੈਂ ਉਹਦੇ ਅੰਦਰ ਤਿੰਨ ਵਾਰ ਜ਼ੋਰਦਾਰ ਢੰਗ ਦੇ ਨਾਲ ਆਪਣੀ ਜਿਹੜੀ ਆਵਾਜ਼ ਹੈ ਉਹ ਉਠਾਈ। ਔਰ ਪਿਛਲੇ ਸਮੇਂ ਤੋਂ ਜਦੋਂ ਧਰਨੇ ਪ੍ਰਦਰਸ਼ਨ ਇੱਥੇ ਹੋ ਰਹੇ ਸੀ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਐਸਐਸਪੀ ਸਾਹਿਬ ਜਿਹੜੇ ਸੀ, ਉਹਨਾਂ ਨੂੰ ਮਜਬੂਰਨ ਲੋਕਾਂ ਦੀ ਤਾਕਤ ਦੇ ਸਾਹਮਣੇ ਝੁੱਕ ਕੇ ਭੋਗ ਭਰਾਉਣਾ ਪਿਆ ਸੀ। ਔਰ ਉਹ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਕਿ ਠੀਕ ਹੈ, ਇਹ ਮਾਮਲਾ ਹਾਈ ਕੋਰਟ ਦੇ ਅੰਦਰ ਪੈਂਡਿੰਗ ਹੈ, ਜਿੰਨਾ ਚਿਰ ਉਹਦਾ ਕੋਈ ਫਾਈਨਲ ਡਿਸੀਜਨ ਨਹੀਂ ਆ ਜਾਂਦਾ, ਓਨਾ ਚਿਰ ਅਸੀਂ ਇਸ ਪਲਾਂਟ ਦੇ ਲਈ ਜਿਹੜਾ ਕੰਮ ਹੈ ਉਹਨੂੰ ਅਸੀਂ ਨਹੀਂ ਚੱਲਣ ਦੇਵਾਂਗੇ। ਹਾਂ, ਜੇ ਕੋਈ ਹਾਈ ਕੋਰਟ ਦੀ ਰੂਲਿੰਗਸ ਆ ਗਿਆ, ਕੁਝ ਹੋਰ ਆ ਗਿਆ।
ਇਹਨਾਂ ਦਾ ਏਜੰਡਾ ਉਹੀ ਹੈ ਜਿਹੜਾ ਬਾਇਓ ਸੀਐਨਜੀ ਪਲਾਂਟ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹੈ। ਤੇ ਅਸੀਂ ਅੱਜ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਕੱਲ ਪਹਿਲਗਾਮ ਵਿੱਚ ਇੱਕ ਬਹੁਤ ਬੜਾ ਆਤੰਕੀ ਹਮਲਾ ਹੋਇਆ ਹੈ, ਉਹਦੇ ਕਰਕੇ ਕਾਫੀ ਡੈੱਡ ਬੋਡੀਜ਼ ਜਿਹੜੀਆਂ ਹੈਗੀਆਂ ਉਹ ਉੱਥੇ ਤੋਂ ਇਸੀ ਹਾਈਵੇ ਤੋਂ ਉਹ ਉਹਨਾਂ ਨੂੰ ਵੱਖ-ਵੱਖ ਥਾਂ ਤੇ ਜਾਣਾ ਹੈ, ਜਿਵੇਂ ਕਿ ਗੁਜਰਾਤ ਹੋ ਗਿਆ, ਬਿਹਾਰ ਹੋ ਗਿਆ, ਬੰਗਾਲ ਹੋ ਗਿਆ, ਇੱਥੇ ਇੱਥੇ ਜਾਣਾ ਹੈ। ਤੇ ਅਸੀਂ ਉਹਨਾਂ ਨੂੰ ਇਹ ਸੀ ਇਨਸਾਨੀਅਤ ਤੌਰ ਤੇ ਬੇਨਤੀ ਕੀਤੀ ਹੈ ਕਿ ਇਸ ਹਾਈਵੇ ਦੇ ਜਾਮ ਨੂੰ ਚੁਕਾਇਆ ਜਾਵੇ ਤਾਂ ਕਿ ਉੱਥੇ ਜਿਹੜੀ ਡੈੱਡ ਬੋਡੀਜ਼ ਹੈਗੀਆਂ ਉਹ ਆਪਣੀ ਥਾਂ ਤੇ ਸਮੇਂ ਸਿਰ ਪਹੁੰਚ ਸਕਣ।
ਠੀਕ ਆ। ਅੱਛਾ ਸਰ, ਹੁਣ ਕੀ ਇਹਨਾਂ ਪ੍ਰਦਰਸ਼ਨਕਾਰੀਆਂ ਨੇ ਜਿਹੜੀ ਇਹ ਬੇਨਤੀ ਅਸੈਪਟ ਕੀਤੀ ਜਾਂ ਨਹੀਂ ਕੀਤੀ?
ਇਹਨਾਂ ਦੀ ਦੇਖੋ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।